ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਅੰਦਰ ਬੈਠੇ ਗੁਰੂ ਪਿਆਰ ਵਾਲੇ ਖਾਲਸਾ ਜੀ, ਪ੍ਰੇਮ ਸਹਿਤ ਫਤਿਹ ਗਜਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਮੌਤ ਨੂੰ ਗਲੀਂ ਜੋ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਕਦੇ ਹਾਰ ਵੇਖੀ। ਜਿਹੜੀ ਕੌਮ ਕੋਲ ਸ਼ਹੀਦਾਂ ਦੇ ਫੁੱਲ ਬਹੁਤੇ, ਉਸ ਕੌਮ ਦੇ ਬਾਗੀ ਬਹਾਰ ਵੇਖੀ। ਅੱਜ ਅਸੀਂ ਆਪਣੀ ਕੌਮ ਦੇ ਜੁਝਾਰੂ ਯੋਧਿਆਂ ਨੂੰ ਯਾਦ ਕਰ ਰਹੇ ਹਾਂ ਤੇ ਨਾਲ ਆਪਣੇ ਦੁਸ਼ਮਣ ਦੀਆਂ ਚਾਲਾਂ, ਉਹਨਾਂ ਵੱਲੋਂ ਕੀਤੇ ਹੋਏ ਕਾਰਿਆਂ ਨੂੰ ਵੀ ਯਾਦ ਕਰ ਰਹੇ ਹਾਂ ਕਿ ਉਹ ਕਿਹੋ ਜਿਹੇ ਕੰਮ ਕਰਦੇ। ਦੁਨੀਆ ਦੇ ਉੱਤੇ ਬੜੀਆਂ ਬਹਾਦਰ ਕੌਮਾਂ ਨੇ ਜਿਹੜੀਆਂ ਆਪਣੇ ਵੈਰੀਆਂ ਨੂੰ, ਆਪਣੇ ਦੁਸ਼ਮਣਾਂ ਨੂੰ ਲਲਕਾਰ ਕੇ ਮਾਰਦੀਆਂ, ਪਰ ਸਾਡਾ ਪੰਗਾ ਇਹੋ ਜਿਹੀ ਕੌਮ ਦੇ ਨਾਲ ਪੈ ਗਿਆ ਜਿਨ੍ਹਾਂ ਦੇ ਪੈਗੰਬਰ ਨੇ ਵੀ, ਜਿਨ੍ਹਾਂ ਦੇ ਰਹਿਬਰ ਨੇ ਵੀ ਆਪਣੇ ਬਲੀ ਦੁਸ਼ਮਣਾਂ ਨੂੰ ਧੋਖੇ ਦੇ ਨਾਲ ਮਾਰਿਆ। ਇਹ ਇਤਿਹਾਸ, ਉਹਨਾਂ ਦਾ ਇਤਿਹਾਸ ਦੱਸਦਾ ਕਿ ਜਦੋਂ ਕਿਤੇ ਬਲੀ ਦੁਸ਼ਮਣ ਦੇ ਨਾਲ ਪੰਗਾ ਪਿਆ ਤੇ ਉਹਨਾਂ ਦੇ ਪੈਗੰਬਰ ਨੇ ਧੋਖੇ ਦੇ ਨਾਲ ਆਪਣੇ ਦੁਸ਼ਮਣ ਨੂੰ ਮਾਰਿਆ। ਇਹ ਉਹਨਾਂ ਦੇ ਪੈਗੰਬਰ ਦੀ ਸਿੱਖਿਆ ਕਿ ਆਪਣੇ ਬਲੀ ਦੁਸ਼ਮਣ ਨੂੰ ਜੇ ਮਾਰਨਾ ਤੇ ਧੋਖੇ ਦੇ ਨਾਲ ਮਾਰੋ। ਅੱਜ ਜਿਨ੍ਹਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਖੜ੍ਹੇ ਹਾਂ, ਸ਼ਹੀਦਾਂ ਨੂੰ ਸ਼ਰਧਾਂਜਲੀ ਆਪਣਿਆਂ ਨੂੰ ਮਿਹਣੇ ਦੇ ਕੇ ਨਹੀਂ ਹੁੰਦੀ ਕਿ ਕੋਈ ਕੀ ਕਰਦਾ, ਕੀ ਨਹੀਂ ਕਰਦਾ। ਸ਼ਹੀਦਾਂ ਨੂੰ ਸ਼ਰਧਾਂਜਲੀ ਹੁੰਦੀ ਹੈ ਜਿਨ੍ਹਾਂ ਉਦੇਸ਼ਾਂ ਦੇ ਵਾਸਤੇ ਉਹਨਾਂ ਦੀ ਸ਼ਹਾਦਤ ਹੋਈ, ਜਿਹੜੀ ਜੰਗ ਉਹ ਲੜ ਰਹੇ ਸਨ, ਉਸ ਜੰਗ ਨੂੰ ਜਿਉਂਦਾ ਰੱਖਿਆ ਜਾਏ। ਜਿਹੜੀ ਲੜਾਈ ਉਹ ਕਰ ਰਹੇ ਸਨ, ਉਸ ਲੜਾਈ ਨੂੰ ਅੱਗੇ ਵਧਾਇਆ ਜਾਏ। ਇਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੁੰਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਅੰਦਰ ਬੈਠੇ ਗੁਰੂ ਪਿਆਰ ਵਾਲੇ ਖਾਲਸਾ ਜੀ, ਪ੍ਰੇਮ ਸਹਿਤ ਫਤਿਹ ਗਜਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਮੌਤ ਨੂੰ ਗਲੀਂ ਜੋ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਕਦੇ ਹਾਰ ਵੇਖੀ। ਜਿਹੜੀ ਕੌਮ ਕੋਲ ਸ਼ਹੀਦਾਂ ਦੇ ਫੁੱਲ ਬਹੁਤੇ, ਉਸ ਕੌਮ ਦੇ ਬਾਗੀ ਬਹਾਰ ਵੇਖੀ। ਅੱਜ ਅਸੀਂ ਆਪਣੀ ਕੌਮ ਦੇ ਜੁਝਾਰੂ ਯੋਧਿਆਂ ਨੂੰ ਯਾਦ ਕਰ ਰਹੇ ਹਾਂ ਤੇ ਨਾਲ ਆਪਣੇ ਦੁਸ਼ਮਣ ਦੀਆਂ ਚਾਲਾਂ, ਉਹਨਾਂ ਵੱਲੋਂ ਕੀਤੇ ਹੋਏ ਕਾਰਿਆਂ ਨੂੰ ਵੀ ਯਾਦ ਕਰ ਰਹੇ ਹਾਂ ਕਿ ਉਹ ਕਿਹੋ ਜਿਹੇ ਕੰਮ ਕਰਦੇ।
ਦੁਨੀਆ ਦੇ ਉੱਤੇ ਬੜੀਆਂ ਬਹਾਦਰ ਕੌਮਾਂ ਨੇ ਜਿਹੜੀਆਂ ਆਪਣੇ ਵੈਰੀਆਂ ਨੂੰ, ਆਪਣੇ ਦੁਸ਼ਮਣਾਂ ਨੂੰ ਲਲਕਾਰ ਕੇ ਮਾਰਦੀਆਂ, ਪਰ ਸਾਡਾ ਪੰਗਾ ਇਹੋ ਜਿਹੀ ਕੌਮ ਦੇ ਨਾਲ ਪੈ ਗਿਆ ਜਿਨ੍ਹਾਂ ਦੇ ਪੈਗੰਬਰ ਨੇ ਵੀ, ਜਿਨ੍ਹਾਂ ਦੇ ਰਹਿਬਰ ਨੇ ਵੀ ਆਪਣੇ ਬਲੀ ਦੁਸ਼ਮਣਾਂ ਨੂੰ ਧੋਖੇ ਦੇ ਨਾਲ ਮਾਰਿਆ। ਇਹ ਇਤਿਹਾਸ ਉਹਨਾਂ ਦਾ ਇਤਿਹਾਸ ਦੱਸਦਾ ਕਿ ਜਦੋਂ ਕਿਤੇ ਬਲੀ ਦੁਸ਼ਮਣ ਦੇ ਨਾਲ ਪੰਗਾ ਪਿਆ ਤੇ ਉਹਨਾਂ ਦੇ ਪੈਗੰਬਰ ਨੇ ਧੋਖੇ ਦੇ ਨਾਲ ਆਪਣੇ ਦੁਸ਼ਮਣ ਨੂੰ ਮਾਰਿਆ। ਇਹ ਉਹਨਾਂ ਦੇ ਪੈਗੰਬਰ ਦੀ ਸਿੱਖਿਆ ਕਿ ਆਪਣੇ ਬਲੀ ਦੁਸ਼ਮਣ ਨੂੰ ਜੇ ਮਾਰਨਾ ਤੇ ਧੋਖੇ ਦੇ ਨਾਲ ਮਾਰਨਾ। ਅੱਜ ਜਿਨ੍ਹਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਖੜੇ ਆ, ਸ਼ਹੀਦਾਂ ਨੂੰ ਸ਼ਰਧਾਂਜਲੀ ਆਪਣਿਆਂ ਨੂੰ ਮਿਹਣੇ ਦੇ ਕੇ ਨਹੀਂ ਹੁੰਦੀ ਕਿ ਕੋਈ ਕੀ ਕਰਦਾ ਕੀ ਨਹੀਂ ਕਰਦਾ। ਸ਼ਹੀਦਾਂ ਨੂੰ ਸ਼ਰਧਾਂਜਲੀ ਹੁੰਦੀ ਹੈ ਜਿਨ੍ਹਾਂ ਉਦੇਸ਼ਾਂ ਦੇ ਵਾਸਤੇ ਉਹਨਾਂ ਦੀ ਸ਼ਹਾਦਤ ਹੋਈ, ਜਿਹੜੀ ਜੰਗ ਉਹ ਲੜ ਰਹੇ ਸਨ ਉਸ ਜੰਗ ਨੂੰ ਜਿਉਂਦਾ ਰੱਖਿਆ ਜਾਏ, ਜਿਹੜੀ ਲੜਾਈ ਉਹ ਕਰ ਰਹੇ ਸਨ ਉਸ ਲੜਾਈ ਨੂੰ ਅੱਗੇ ਵਧਾਇਆ ਜਾਏ। ਇਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੁੰਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।